ਸਿੰਗਰ, ਬੜਾ ਵੱਡਾ ਉਪਰਾਲਾ ਉਹਨਾਂ ਦਾ। ਪੰਜ ਪੰਜ ਕਰੋੜ ਰੁਪਈਆ ਕਹਿੰਦੇ ਅਸੀਂ ਦਾਨ ਕਰਤਾ, ਕੋਈ ਕਹਿੰਦਾ ਦੋ ਕਰੋੜ ਕਰਤਾ, ਕੋਈ ਕਹਿੰਦਾ ਚਾਰ ਕਰੋੜ ਕਰਤਾ। ਪਰ ਮੈਨੂੰ ਇੱਕ ਚੀਜ਼ ਦੱਸ ਦਿਓ, ਕਿਤੇ ਦਿਖਦਾ ਵੀ ਕਿਹਨੂੰ ਪੈਸਾ ਦਿੱਤਾ? ਬੋਲ ਰਿਹਾ ਕਿਤੇ ਪੈਸਾ? ਮੈਂ ਅੱਜ ਅਨਾਉਂਸ ਕਰ ਦਿੰਦਾ ਜੀ ਮੈਂ ਵੀਹ ਕਰੋੜ ਲਾਉਂਗਾ, ਫਿਰ ਬੋਲੇ ਤਾਂ ਸਹੀ। ਇਹ ਸਿਮਰਨ ਫਾਊਂਡੇਸ਼ਨ ਦੇ ਥਰੂ ਪੈਸਾ ਤੁਹਾਡਾ ਬੋਲੂਗਾ। ਇੱਕ ਇੱਕ ਪੈਸਾ ਆਪਾਂ ਜਿਹਨੂੰ ਦੇਣਾ ਚੈੱਕ ਕੱਟ ਕੇ ਦੇਵਾਂਗੇ, ਡੀਜ਼ਲ ਵਾਲਿਆਂ ਨੂੰ ਦੇਵਾਂਗੇ, ਇੱਥੋਂ ਆਪਦੇ ਟਰੈਕਟਰ ਲੈ ਕੇ ਜਾਵਾਂਗੇ, ਟਰਾਲੀਆਂ ਆਪਦੀਆਂ ਇੱਥੋਂ ਲੈ ਕੇ ਜਾਵਾਂਗੇ, ਰੇਹ ਆਪਾਂ ਇੱਥੋਂ ਲੈ ਕੇ ਜਾਵਾਂਗੇ, ਬੀਜ ਲੈ ਕੇ ਜਾਵਾਂਗੇ ਕਣਕ ਦਾ, ਹਰ ਚੀਜ਼ ਆਪਾਂ ਇੱਥੋਂ ਲੈ ਕੇ ਜਾਵਾਂਗੇ। ਅਗਲਿਆਂ ਨੂੰ ਵਾਹ ਕੇ, ਬੀਜ ਕੇ, ਖਾਲ ਪਾ ਕੇ, ਅਪ ਟੂ ਡੇਟ ਕਰਕੇ, ਚਾਹੇ ਇੱਕ ਪਿੰਡ ਲੈ ਲਈਏ, ਤੇ ਉਹਨਾਂ ਨੂੰ ਇੱਕ ਮਿਸਾਲ ਬਣ ਕੇ ਦਿਖਾਵਾਂਗੇ ਕਿ ਐਂ ਮਦਦ ਹੁੰਦੀ ਆ। ਇਸ ਵੇਲੇ ਜਿਹੜੇ ਆਪਾਂ ਪੈਸੇ ਉੱਥੇ ਭੇਜ ਰਹੇ ਆ, ਸਮਾਨ ਭੇਜ ਰਹੇ ਆ, ਇਹਦਾ ਕੋਈ ਫਾਇਦਾ ਨਹੀਂ, ਇਹਨੂੰ ਬੰਦ ਕਰ ਦਿਓ, ਕਿਉਂਕਿ ਖਾਣ ਪੀਣ ਦਾ ਸਮਾਨ ਉਹਨਾਂ ਕੋਲੇ ਬਹੁਤ ਬਹੁਤ ਪਹੁੰਚ ਗਿਆ। ਉਮੀਦ ਕਰਦਾ ਕਿ ਤੁਹਾਨੂੰ ਮੇਰੀ ਗੱਲ ਇਹ ਜਚੀ ਹੋਣੀ ਆ। ਤੁਹਾਡਾ ਇੱਕ ਇੱਕ ਬੜੀ ਕੜੀ ਮਿਹਨਤ ਦਾ ਪੈਸਾ, ਮੈਨੂੰ ਪਤਾ, ਮੈਂ ਖੁਦ ਜੱਟ ਹਾਂ, ਕਿ ਕਿੰਨਾ ਔਖਾ ਜ਼ਿਮੀਂਦਾਰੇ ਦੇ ਵਿੱਚ ਪੈਸਾ ਇਕੱਠਾ ਕਰਨਾ। ਸਾਰਾ ਦਿਨ ਜਾਨ ਮੁੱਠੀ 'ਚ ਰਹਿੰਦੀ ਆ।